ਆਏ ਹਾਏ ਕਰਮ, ਮੈਨੂੰ ਤੇ ਹੋਰ ਤਰ੍ਹਾਂ ਹੀ ਹੋਈ ਜਾਂਦਾ ਵਾ। ਇਹਨੇ ਨਖੱਤੀ ਨੇ ਨਾ ਅੱਗੇ ਵੀ ਮੇਰੇ ਹੱਥ 'ਚ ਕਾਪੀ ਆਈ ਸੀ ਤੇ ਖੋਲੀ, ਤੇ ਹੁਣ ਵੀ ਖੋਲੀ ਆ। ਮੇਰਾ ਤੇ ਜੀ ਕਰਦਾ ਇਹਦਾ ਮੈਂ ਸਿਰ ਪਾੜਦਾ ਜਾ ਕੇ।
ਉਹ ਮੰਮੀ, ਤੁਸੀਂ ਇੰਨੇ ਕਾਹਲੇ ਕਾਹਤੋਂ ਪਈ ਜਾਂਦੇ? ਜੋ ਮੈਂ ਕਿਹਾ ਮੇਰੇ ਕੋਲ ਹੈਗਾ ਸਬੂਤ, ਫਿਰ ਕਿਉਂ ਤੁਸੀਂ ਐਵੇਂ ਰੋਲਾ ਪਾਈ ਜਾਂਦੇ ਜੇ?
ਵੇ ਕਿਹੜਾ ਸਬੂਤ ਆ ਤੇਰੇ ਕੋਲ? ਮੈਨੂੰ ਦੱਸ ਵੀ ਦੇ, ਬੁਝਾਰਤਾਂ ਦੀਆਂ ਕੀ ਪਾਈ ਜਾਨਾ ਵਾ?
ਜਦੋਂ ਚਾਚੀ ਤੁਹਾਡੇ ਨਾਲ ਲੜਨੀ ਸੀ ਡਈ, ਆਪਣੇ ਮੂੰਹੋਂ ਸਾਰਾ ਕੁਝ ਡਈ ਕਹਿਣ, ਉਦੋਂ ਮੈਂ ਇਹਦੇ ਚ ਵੀਡੀਓ ਬਣਾ ਲਈ ਸੀ।
ਹਾਂ, ਆਹੋ। ਹੈਂ, ਵੀਡੀਓ ਬਣਾ ਲਈ? ਸੱਚੀ?
ਹਾਂਜੀ।
ਵਿਖਾ ਹਾਂ।
ਨਹੀਂ, ਵਿਖਾਉਣੀ ਨਹੀਂ ਮੈਂ ਹੁਣ ਹੈਗੀ। ਜਦੋਂ ਸਾਰੇ ਜਣੇ ਬਹਿਣਗੇ ਨਾ, ਮੈਂ ਉਦੋਂ ਹੀ ਸਾਰਿਆਂ ਨੂੰ ਵਿਖਾਊਂਗਾ।
ਹਾਏ ਹਾਏ, ਮੈਂ ਤੇ ਆਪਣੇ ਪੁੱਤ ਨੂੰ ਲੱਲੂ ਜਿਹਾ ਹੀ ਸਮਝਦੀ, ਮੇਰਾ ਪੁੱਤ ਇੰਨਾ ਹੁਸ਼ਿਆਰ ਨਿਕਲਿਆ। ਮੇਰਾ ਤੇ ਜੀ ਕਰਦਾ ਵਾ ਤੇਰੇ ਗਲ 'ਚ ਮੈਡਲ ਹੀ ਪਾ ਦਾਂ ਹੁਣ ਸੋਨੇ ਦਾ। ਸੱਚੀ ਏਦਾਂ ਕੀਤਾ ਤੂੰ?
ਉਹ ਆਹੋ।
ਬੜੇ ਮਾਂ ਪੁੱਤ ਖੁਸ਼ੀ ਹੋ, ਕਿਹੜੀ ਕਿੱਦੜ ਸੀ ਲੱਭ ਗਈ ਤੁਹਾਨੂੰ?
ਖੁਸ਼ੀ ਵਾਲੀ ਗੱਲ ਵਾ, ਮੇਰੇ ਮੁੰਡੇ ਨੇ ਅੱਜ ਐਡਾ ਵੱਡਾ ਕੰਮ ਕੀਤਾ ਨਾ, ਜਿਹੜਾ ਅਜੇ ਤੱਕ ਨਾ ਮੇਰੇ ਕੋਲ ਹੀ ਹੋਇਆ ਤੇ ਨਾ ਤੁਹਾਡੇ ਕੋਲੋਂ ਹੀ ਹੋਇਆ।
ਇਹਨੇ ਕਿਹੜਾ ਮੋਰਚਾ ਫਤਿਹ ਕਰਤਾ ਜਿਹੜਾ ਮੇਰੇ ਕੋਲ ਨਹੀਂ ਹੋਇਆ?
ਮੋਰਚਾ ਫਤਿਹ ਕਰਨ ਵਾਲੀ ਗੱਲ ਆ। ਆਹ ਵੇਖੋ, ਜਿਹੜੇ ਪੂਜਾ ਨੇ ਉਹ ਕਾਪੀ ਨਹੀਂ ਬੈਂਕ ਦੀ ਸਾਡੇ ਕੋਲ ਖੋਹਣ ਡਈ, ਸਾਡੇ ਨਾਲ ਲੜਨ ਡਈ ਸੀਗੀ, ਤੇ ਉਹ ਪੈਸੇ ਧੇਲੇ ਦਾ ਜੋ ਵੀ ਵੀ ਕਰਨ ਨੇ ਚੋਰੀ ਨਹੀਂ ਕੀਤੀ ਡਈ ਸੀ ਪਕੜ, ਉਹ ਕਰਨ ਨੇ ਸਾਰੀ ਵੀਡੀਓ ਬਣਾ ਲਈ ਉਹ।
ਆਹੋ। ਹੈਂ, ਤੁਸੀਂ ਤੇ ਨਿੱਕੇ ਜਿਹੇ ਪਿੰਜਰੇ 'ਚ ਸ਼ੇਰ ਕੈਦ ਕਰ ਲਿਆ, ਬੰਦੇ ਚ ਯਕੀਨ ਨਹੀਂ ਹੋਣ ਡਿਆ।
ਮੈਂ ਕਿਹਾ ਸ਼ੇਰ ਵੀ ਐਸਾ ਕੈਦ ਕੀਤਾ ਨਾ, ਭੱਜੂਗਾ ਨਾ ਤੇ ਵੇਖਾਂ ਕਿਹੜੇ ਬੰਨੇ ਨੂੰ ਜਾਂਦਾ ਵਾ। ਇਹ ਨਹੀਂ ਭੱਜਣ ਜੋਗਾ ਰਿਹਾ ਸ਼ੇਰ ਹੁਣ।
ਇਹ ਤੁਹਾਨੂੰ ਮੌਕਾ ਦੱਸੂ ਭਾਈ ਦਾ ਕਿ ਤੁਸੀਂ ਭਾਈ ਦੇ ਹੀ ਹੋ।
ਨਾ ਮੌਕਾ ਕਿਹੜੀ ਗੱਲ ਆ, ਆਵੇ ਸਾਡੇ ਕੋਲ ਪ੍ਰੂਫ ਆ ਸਰੇਆਮ। ਹੁਣ ਆ ਲੈਂਦੇ ਬਸ ਮੰਮੀ ਨੂੰ ਤੇ ਵਿਪਨ ਨੂੰ, ਉਹਨਾਂ ਦੇ ਸਾਹਮਣੇ ਇਹ ਪ੍ਰੂਫ ਖੋਲਣਾ ਮੈਂ।
ਉਹ ਉਹਨੇ ਮੁੱਕਰ ਜਾਣਾ, ਉਹਨੇ ਆਖਣਾ ਮੈਂ ਹੈ ਹੀ ਨਹੀਂ। ਉਹ ਤੇ ਵਾਰੀ ਆਉਂਦੀ ਦਸਾਂ ਦਾ ਬੰਦਿਆਂ, ਤੁਸੀਂ ਕਿੱਥੇ ਵਾਰੇ ਆਣਾ ਉਹਦੇ?
ਉਹਦੀ ਜ਼ਬਾਨ ਦੇ ਲਫ਼ਜ਼ ਵਿੱਚ ਰਿਕਾਰਡ ਹੋਏ ਆ, ਉਹਦਾ ਚਿਹਰਾ ਰਿਕਾਰਡ ਹੋਇਆ ਵਾ, ਕਿੱਦਾਂ ਭੱਜ ਜੂਗੀ?
ਇੱਧਰ ਫੜਾਓ ਇਹਨੂੰ, ਨਾ ਕੁਝ ਕਰ ਦਿਓ।
ਇਹ ਤਾਂ ਟਾਈਮ ਦੱਸੂ ਹੁਣ, ਉਹਨੇ ਫੋਨ ਵੀ ਭੰਨ ਭੁੰਨ ਦੇਣਾ ਤੁਹਾਡਾ ਜੇ ਕਾਬੂ ਆ ਗਿਆ ਤੇ ਇਹਦੇ ਸਾਂਭ ਕੇ ਰੱਖੋ ਹੁਣ।
ਜਾ ਮੇਰਾ ਪੁੱਤ ਏਦਾਂ ਕਰ, ਇਹ ਜਿਹੜਾ ਫੋਨ ਆ ਨਾ ਉੱਥੇ ਟਰੰਕ 'ਚ ਲੌਕ ਰੱਖ ਕੇ ਰੱਖ ਦੇ, ਤੇ ਰੱਖੀ ਆਪਣੀ ਦਾਦੀ ਵਾਲੇ ਟਰੰਕ 'ਚ, ਹੋਰ ਨਾ ਕਿਤੇ ਵੀ ਰੱਖੀ, ਨਹੀਂ ਤੇ ਉਹਨੂੰ ਨਾ ਸ਼ੱਕ ਹੋ ਜਾਣਾ ਵਾ ਵੀ ਇਹਦੇ ਵਿੱਚ ਇਹਨਾਂ ਨੇ ਕੀ ਲੁਕਾਇਆ। ਚੰਗਾ।
ਚੱਲ ਮੈਂ ਜਾਨਾ, ਫੋਨ ਤੇ ਪਹਿਲਾਂ ਰੱਖਾਂ, ਬਾਹਰ ਕੱਢੋ।
ਆਈ ਤੇ ਨਹੀਂ ਅਜੇ ਤੱਕ ਬਾਹਰ, ਵੇਖੋ ਕੀ ਕਰਦੀ ਆ।
ਅਰੇ ਸੁੱਤੀ ਅੰਦਰ ਹੀ?
ਸੁੱਤੀ ਇਹਦੇ ਹੱਥੋਂ ਪਾਈ ਹੋ ਕੇ ਸਗਾਤ ਮੇਰੇ ਨਾਲ ਗਈ ਆ ਕਾਪੀ ਕੋਂਦੀ। ਉਹ ਤੋਂ ਤੁਹਾਡੀ ਗੱਲ ਠੀਕ ਸੀਗੀ ਵੀ ਜੇ ਅਸੀਂ ਉਹ ਸ਼ੇਰ ਵਾ ਤੇ ਇੱਕ ਗਾੜੀ ਕਰਨ ਸਵਾ ਸ਼ੇਰ ਨਿਕਲਿਆ।
ਹੂੰ।
ਪਰ ਇੱਕ ਗੱਲ ਹੈਗੀ ਆ, ਤੁਸੀਂ ਆਂਦੇ ਨਾ ਸੁੱਤੇ ਸ਼ੇਰ ਨੂੰ ਨਾ ਜਗਾਇਓ, ਬਾਬਾ ਉਹਨੂੰ ਤਾਂ ਪਤਾ ਕਿੱਥੋਂ ਪਤਾ ਲੱਗਿਆ ਮੇਰੀ ਕਾਪੀ ਲੈ ਗਏ। ਉਹ ਤੇ ਪੈ ਗਈ ਮੇਰੇ ਗਲ ਆਣ ਕੇ, ਧੱਕਾ ਮਾਰ ਕੇ ਸੁੱਟ ਕੇ ਕਾਪੀ ਲੈ ਕੇ ਲੰਗੇ ਵਾਹ ਹੀ ਉੱਡ ਗਈ। ਜਦੋਂ ਜਿਹੜਾ ਜਦੋਂ ਐਵਾਂ ਕਰਕੇ ਦੌੜੇ ਨਾ, ਮੈਨੂੰ ਇੰਨਾ ਹਾਸਾ ਆਇਆ ਇਹਦੇ ਵੱਲ ਵੀ ਕਰਦੀ ਕੀ ਲੰਗੜੀ ਜੀ।
ਖਾਂਦੀ ਪਤਾ ਨੀ ਕੀ ਐ। ਯਾਰ ਤੂੰ ਘੱਟ ਪੰਗੇ ਲਿਆ ਕਰ, ਤੇਰਾ ਗੋਡਾ ਤੋੜ ਦੇਣਾ ਸੰਤਰੇ ਮੰਨੇ, ਤੂੰ ਜਾਣਿਆ ਪੰਗੇ ਲੈਣੀ ਇੰਨਾ।
ਅੱਗੇ ਤੇ ਨਖੱਤੀ ਨੇ ਤੋੜਿਆ, ਮੇਰਾ ਤੇ ਮਹਾਂ ਠੀਕ ਹੋਇਆ ਵਾ।
ਆਹੋ, ਤੈਨੂੰ ਪਤਾ ਜਿੱਦਾਂ ਦੀ ਹੈਗੀ ਉਹ।
ਚੱਲ ਚੱਲ ਕੋਈ ਗੱਲ ਨੀ।
ਚੱਲ ਆ ਪ੍ਰੂਫ ਸਾਂਭ ਕੇ ਰੱਖੋ ਭਲਾ, ਬਾਅਦ ਚ ਵੇਖਾਂ ਕੀ ਕਰਦੀ। ਚੰਗਾ।
ਆਹੋ, ਮੈਨੂੰ ਤਾਂ ਅੱਗੇ ਬੜੀ ਖੁਸ਼ੀ ਆ ਵੀ ਇਹ- ਇਹਦਾ ਨਖੱਤੀ ਦਾ ਪਰਦਾ ਫਾਸ ਹੋਊਗਾ ਸਾਰਿਆਂ ਸਾਹਮਣੇ। ਵੇਖੀ ਫੇਰ ਮੈਨੂੰ ਕਿੰਨੀ ਖੁਸ਼ੀ ਮਿਲਣੀ ਹੈ ਜਿੱਦਣ ਇਹਦੀ ਬੇਇੱਜ਼ਤੀ ਹੋਈ।
ਹੂੰ। ਇਹ ਤੁਹਾਨੂੰ ਉਦੋਂ ਲੱਗੂ ਪਤਾ ਵੀ ਪਰਦਾ ਫਾਸ ਤੁਹਾਡਾ ਕਰਦੀ ਜਾਂ ਉਹ ਆਪਣਾ ਕਰਦੀ ਆ।
ਹਾਏ, ਆ ਬੜੇ ਸਰਾਣੇ ਸਰੂਣੇ ਸੁੱਟੇ ਹੈਗੇ।
ਹਾਏ, ਘਰ ਚ ਤੇ ਕਦੇ ਚਿੜੀ ਪਰਿੰਦਾ ਨੀ ਦੇਖਣ ਡਿਆ, ਕਿੱਥੇ ਚਲ ਗਈਆਂ ਵਾ? ਨੀ ਪੂਜਾ, ਪਰਮਜੀਤ, ਨੀ ਇਹ ਚਿੱਟਾ ਸਰਾਣਾ ਬਾਹਰ ਕੱਢਿਆ, ਇਹ ਕੀ ਗੱਲ, ਕੋਈ ਆਇਆ ਹੋਇਆ ਸੀ ਘਰ?
ਨਹੀਂ ਮੰਮੀ, ਆਇਆ ਤੇ ਕੋਈ ਨਹੀਂ ਆ, ਇੱਕੋ ਹੀ ਪ੍ਰਾਹੁਣੀ ਆ, ਕਦੀ ਅੰਦਰ ਬਹਿ ਜਾਂਦੀ ਆ ਤੇ ਕਦੀ ਬਾਹਰ ਆਣ ਕੇ ਲੰਮੇ ਪੈ ਜਾਂਦੀ ਆ। ਉਹਨੇ ਹੀ ਮਹਾਰਾਣੀ ਨੇ ਸਾਰਿਆਂ ਨੂੰ ਵਕਤ ਪਾਇਆ ਕਿਤੇ।
ਹੁਣ ਕਿੱਥੇ ਗਈ ਆ?
ਅੰਦਰੇ ਸਗਾਤ ਪਈ ਲੰਮੇ, ਜਾਣਾ ਕਿੱਥੇ ਉਹਨੇ ਢੱਠੇ ਖੂਹ 'ਚ, ਉਹਨੂੰ ਕਿਹੜਾ ਕੋਈ ਕੰਮ ਹੈਗਾ ਚੱਜ ਸਵਾਦ ਦਾ।
ਨੀ ਤੂੰ ਬੜਾ ਉਖੜੀ ਉਖੜੀ ਕੂਣ ਡਈ ਆ, ਕੀ ਗੱਲ, ਕਿਤੇ ਫੇਰ ਤੇ ਨੀ ਲੜ ਪਈਆਂ?
ਮੰਮੀ ਲੜਨਾ ਕੀ ਆ, ਉਹ ਨਾ ਲੰਗੇ ਵਾਹ ਵੀ ਨੀ ਲੜਾਈ ਤੋਂ ਬਾ- ਬਾਜ ਆਉਂਦੀ। ਆਈ ਸੀਗੀ ਤੇ ਮੈਨੂੰ ਤੁਰੀ ਤੁਰੀ ਜਾਂਦੀ ਧੱਕਾ ਦੇ ਕੇ ਤੇ ਗਾਂਹ ਗਈ। ਉਹ ਤੇ ਇੰਨਾ ਚੰਗਾ ਵਾ ਵੀ ਜਿਹੜਾ ਕਰਨ ਸੀ ਗਾੜੀ ਤੇ ਉਹਨੇ ਮੈਨੂੰ ਫੜ ਲਿਆ ਦਵਾ ਦਵ।
ਸੱਟ ਸੁੱਟ ਤੇ ਨੀ ਲੱਗੀ?
ਨਹੀਂ, ਸੱਟੋਂ ਤੇ ਬਚਾ ਹੀ ਰਿਹਾ, ਪਰ ਮੈਂ ਨੀ ਉਹਦੇ ਜ਼ਿਆਦਾ ਮੂੰਹ ਲੱਗੀ। ਮੈਂ ਕਿਹਾ ਜੇ ਮੈਂ ਬੋਲੂੰਗੀ ਨਾ ਤੇ ਫੇਰ ਕਹਿਣਾ ਵਾ ਤੇਰਾ ਹੀ ਕਸੂਰ ਵਾ। ਮੈਂ ਫਿਰ ਚੁੱਪ ਕੀਤੀ ਰਹੀ, ਮੈਂ ਜੋ ਕਰਦੀ ਕਰਦੀ ਰਹਿਣ ਦੇ, ਅੱਗੇ ਕੀ ਪਤਾ ਕਿਹੜੀਆਂ ਫਾਈਆਂ ਨੂੰ ਫੜੀ ਆ। ਲੰਗ
ਇਸੇ ਕਰਕੇ ਮੈਂ ਤੈਨੂੰ ਕਹਿ ਦਿੰਦੀ ਵੀ ਉਹਦੇ ਨਾਲ ਨਾ ਹੀ ਜ਼ਿਆਦਾ ਕਲਾਮ ਕਰਿਆ ਕਰ।
ਮੰਮੀ ਮੈਂ ਤੇ ਉਹਨੂੰ ਮੂੰਹ ਨਹੀਂ ਲਾਉਂਦੀ, ਪਰ ਫੇਰ ਵੀ ਪਤਾ ਨਹੀਂ ਉਹਨੂੰ ਕਿੱਥੋਂ ਪਤਾ ਲੱਗ ਜਾਂਦਾ ਵਾ ਕਿ ਇਹ ਇੱਧਰ ਉੱਧਰ ਵਾ, ਤੇ ਉਸੇ ਵੇਲੇ ਹੀ ਆਣ ਟਪਕਦੀ ਆ। ਉਹਨੂੰ ਤੇ ਬਹਾਨਾ ਚਾਹੀਦਾ ਬਸ ਜੰਗ ਲਾਉਣ ਦਾ। ਪਤਾ ਨਹੀਂ ਬੈਠੀ ਨੂੰ ਵੀ ਰੋਟੀ ਨਹੀਂ ਪਚਦੀ ਵੀ ਮੈਨੂੰ ਬੈਠੀ ਨੂੰ ਸਭ ਕੁਝ ਮਿਲ ਲਿਆ ਤੇ ਮੈਂ ਆਪਣਾ ਅਰਮਾਨ ਨਾਲ ਬੈਠੀ ਰਵਾਂ। ਚਲੋ ਤੁਸੀਂ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਲਈ।
ਹੱਦ ਹੀ ਹੋ ਗਈ ਆ ਕਿਤੇ ਪੂਜਾ ਵਾਲੀ। ਕਿਤੇ ਮੈਂ ਘਰੋਂ ਕੀ ਚਲ ਜਾਨੀ ਆ, ਇਹ ਤੇ ਕਿਤੇ ਘਰ ਨੂੰ ਹੀ ਜੰਗ ਦਾ ਮੈਦਾਨ ਬਣਾ ਕੇ ਤੇ ਬਹਿ ਜਾਂਦੀਆਂ ਵਾ। ਇਹ ਤੇ ਬਸ ਬਹਾਨੇ ਲੱਭਦੀ ਰਹਿੰਦੀ ਆ ਵੀ ਮੰਮੀ ਘਰੋਂ ਨਿਕਲੇ ਤੇ ਮੈਂ ਉਹਦੇ ਨਾਲ ਆਡਾ ਲਾਵਾਂ। ਬਸ ਇਹਨੂੰ ਆਡਾ ਲਾਉਣ ਤੋਂ ਸਿਵਾਏ ਤੇ ਕੰਮ ਹੀ ਕੋਈ ਨਹੀਂ ਹੈਗਾ। ਕਿਤੇ ਹੁਣ ਬੈਠੀ ਨੂੰ ਵੀ ਨੀ ਮੰਜੇ ਤੇ ਚਾਅ ਆਉਂਦਾ ਵੀ ਤੈਨੂੰ ਚੱਲ ਚਾਹ ਪਾਣੀ ਦਿੰਦੀ ਆ, ਰੋਟੀ ਪਾਣੀ ਦਿੰਦੀ, ਤੈਨੂੰ ਹੋਰ ਕੀ ਚਾਹੀਦਾ ਵਗਾ? ਜੇ ਏਦਾਂ ਕਰੂਗੀ ਤੇ ਭੁੱਖੀ ਮਰੂਗੀ।
ਕਰਨ ਲਿਆ ਫੋਨ ਮੈਨੂੰ ਦੇ, ਤੇ ਬਾਹਰ ਦਾਦੀ ਤੇਰੀ ਆਈ ਆ ਤੇ ਮੈਂ ਉਹਨੂੰ ਜਿਹੜੀ ਵੀਡੀਓ ਨੀ ਤੂੰ ਬਣਾਈ, ਮੈਂ ਉਹਨੂੰ ਵਿਖਾਲ ਕੇ ਆਵਾਂ।
ਹਾਂਜੀ। ਉਹ ਮੰਮੀ, ਦਾਦੀ ਨੂੰ ਕੀ ਵਿਖਾਲ ਕੇ ਆਉਣਾ ਵਾ ਤੁਸੀਂ?
ਇਹੋ ਵੀਡੀਓ ਹੀ।
ਉਹ ਯਾਰ ਥੋੜਾ ਕੁ ਦਿਮਾਗ ਤੋਂ ਕੰਮ ਲਿਆ ਕਰੋ। ਹਾਂ, ਵਿਖਾਉਣ ਦਾ ਫਾਇਦਾ ਤੁਹਾਨੂੰ ਪਤਾ ਕਿਹਨੂੰ ਆ। ਨਾ ਉਹਨਾਂ ਨੇ ਕਿਸੇ ਨੇ ਯਕੀਨ ਕਰਨਾ ਦਾਦੀ ਤੇ, ਤੇ ਨਾ ਕਿਸੇ ਨੇ ਕਰਨਾ ਪਾਪਾ ਤੇ, ਨਾ ਤੁਹਾਡੇ ਤੇ, ਨਾ ਮੇਰੇ ਤੇ। ਲੱਗੀ ਸਮਝ? ਜੇ ਇਹ ਵੀਡੀਓ ਵਿਖਾਉਣ ਦਾ ਫਾਇਦਾ ਸਿਰਫ ਵਿਪਨ ਚਾਚਾ ਜੀ ਨੂੰ ਆ, ਉਹ ਵੀ ਸਾਰਿਆਂ ਦੇ ਵਿੱਚ ਬਾਲ ਕੇ।
ਹਾਏ ਹਾਏ ਕਰਨ, ਹੁਣ ਮੰਮੀ ਨੂੰ ਵਿਖਾਲ ਦਿੰਨੇ ਆ, ਚਲ ਉਹਦੀ ਅੱਖਾਂ ਰਾਹ ਨਿਕਲੀ ਹੋਊਗੀ ਗੱਲ ਤੇ ਪਤਾ ਲੱਗੂਗਾ ਵੀ ਏਦਾਂ ਦੇ ਕੰਮ ਕਰ।
ਮੰਮੀ, ਦਾਦੀ ਨੂੰ ਆ ਵੀਡੀਓ ਵਿਖਾਉਣ ਦੀ ਨੀ ਲੋੜ, ਉਹਨਾਂ ਨੂੰ ਉਦਾਂ ਹੀ ਪਤਾ ਸੱਚ, ਇਹਨਾਂ ਤੁਹਾਨੂੰ ਪਤਾ ਵਾ ਵੀ ਉਹਨਾਂ ਨੂੰ ਸਾਰੀ ਗੱਲ ਦਾ ਪਤਾ।
ਚਲ ਠੀਕ ਆ, ਤੇਰੀ ਮਰਜ਼ੀ ਭਰਾਵਾ, ਮੈਂ ਤੇ ਇਸੇ ਕਰਕੇ ਆਈ ਹਾਂ।
ਨਾਲੇ ਇੱਕ ਨਾ ਆਹ ਢੰਡੋਰਾ ਥੋੜਾ ਘੱਟ ਪਿੱਟੋ, ਫੋਨ ਫੋਨ ਫੋਨ। ਉਹਨੇ ਕਹਿਣਾ ਪਤਾ ਨੀ ਕੀ ਆ ਫੋਨ 'ਚ। ਉਹਨੇ ਨਾਲੇ ਪਾ ਵੀ ਭੰਨ ਸੁੱਟਣਾ, ਨਾਲੇ ਸਾਨੂੰ ਵੀ ਭੰਨ ਸੁੱਟਣਾ ਨਾਲ ਹੀ।
ਆਹੋ ਭੰਨ ਸੁੱਟਣਾ ਵਾ, ਏਡੀ ਲੁੱਟ ਪਈ ਆ, ਅੱਗੇ ਫੇਰ ਭੰਨਿਆ ਨੀ ਕਿੱਦਾਂ ਦੌੜੀ ਸੀ ਲੰਗੇ ਵਾਹ ਡਰਦੀ, ਤੈਨੂੰ ਪਤਾ ਹੀ।
ਉਹ ਡਰਦੀ ਨਹੀਂ ਦੌੜੀ, ਆਪਣੇ ਸਬੂਤ ਲੁਕਾਉਣ ਨੂੰ ਦੌੜੀ ਸੀ। ਉਹ ਬੜੀ ਤੇਜ਼ ਵਾ, ਤੁਸੀਂ ਭੋਲੇ, ਤੁਹਾਨੂੰ ਨਹੀਂ ਪਤਾ ਲੱਗਦਾ।
ਚੱਲ ਭਰਾਵਾ ਤੂੰ ਕਰ ਲੈ ਆਪਣੀ ਮਰਜ਼ੀ, ਜਿੱਦਾਂ ਦਾ ਤੂੰ ਹੈਗਾ ਰਹਿ, ਜੋ ਕਰਨਾ ਕਰ ਲੈ, ਪਰ ਇਹਨੂੰ ਇੱਥੇ ਫੜ ਕੇ ਨਾ ਬੈਠਾ ਰਹਿ, ਇਹਨੂੰ ਕਿਤੇ ਆਸੇ ਪਾਸੇ ਰੱਖ ਲਾ।
ਆਸੇ ਪਾਸੇ ਰੱਖਤਾ, ਉਹਨੇ ਫੜ ਲੈਣਾ ਵਾ। ਮੈਂ ਆਪਣੇ ਕੋਲ ਰੱਖਿਆ ਤੇ ਬਚਿਆ ਰਹੂਗਾ ਇਹ।
ਚੱਲ ਠੀਕ ਆ।
ਚਲੋ ਜਾਓ ਤੁਸੀਂ ਚਾਹ ਬਣਾ ਦਿਓ ਘੁੱਟ ਕੇ, ਮੈਂ ਪੀਣੀ ਆ।
ਲੱਗੀ ਬਣਾਉਣ, ਤੇਰੀ ਦਾਦੀ ਮੰਗਣ ਡਈ।
ਉਦਾਂ ਨਾ ਮੰਮੀ ਸਾਡੀ ਦਾ ਕੱਖ ਨਹੀਂ ਹਾਲ, ਮਾੜਾ ਜਿਹਾ ਸਾਡੇ ਹੱਥ ਸਬੂਤ ਕੀ ਲੱਗਾ ਵਾ, ਰੋਲਾ ਪਾਈ ਜਾਂਦੀ ਰੋਲਾ ਪਾਈ ਜਾਂਦੀ ਆ, ਇਹਦੇ ਤੇ ਪੈਰ ਨਹੀਂ ਥੱਲੇ ਲੱਗਣ ਡੇ। ਜੇ ਉਹਨੂੰ ਕਿਤੇ ਪਾ ਲੱਗ ਗਿਆ ਉਹਨੇ ਪਹਿਲਾਂ ਹੀ ਚੁਕੰਨੀ ਹੋ ਜਾਣਾ ਵਾ ਤੇ ਉਹਨੇ ਸਾਡੀ ਗੇਮ ਸਾਡੇ ਤੇ ਪਾ ਜਾਣੀ ਆ। ਮੰਮੀ ਨੂੰ ਮੈਨੂੰ ਚੁੱਪ ਕਰਾਉਣਾ ਪੈਣਾ ਵਾ।
ਦੀਦੀ, ਚਾਹ ਬਣਾਉਣ ਲੱਗੇ ਹੋ?
ਹਾਂਜੀ। ਹਾਂ, ਚਾਹ ਹੀ ਬਣਾਉਣ ਲੱਗੀ ਆ।
ਤੇ ਫਿਰ ਏਦਾਂ ਕਰਿਓ ਹਾਂ, ਪੱਤੀ ਮਾਸਾ ਕੁ ਤੇਜ਼ ਪਾ ਲਿਓ, ਮੇਰੇ ਨਾ ਸਿਰ 'ਚ ਪੀੜ ਬੜੀ ਹੋਣ ਡਈ ਆ।
ਉਹ ਕੋਈ ਗੱਲ ਨਹੀਂ, ਪੱਤੀ ਜਿੱਦਾਂ ਦੀ ਕਹੋਗੇ ਉਦਾਂ ਦੀ ਪਾ ਦਿੰਦੇ ਆ। ਮਾਲਕਾਂ ਦਾ ਹੁਕਮ ਚਾਹੀਦਾ ਵਾ, ਅਸੀਂ ਤਾਂ ਹੁਕਮ ਦੇ ਬੱਝੇ ਆ। ਸਾਨੂੰ ਤੇ ਉਹ ਗੱਲ ਜੋ ਹੁਕਮ ਆਇਆ ਉਹੋ ਹੀ ਕਰਨਾ।
ਚੱਲ ਲੈ ਆਇਓ ਫਿਰ ਬਾਹਰ ਹੀ ਬਣਾ ਕੇ।
ਨਾ ਬਾਹਰ ਕਿਉਂ, ਇੱਥੇ ਪੀ ਕੇ ਹੀ ਜਾਈ ਹਾਂ। ਵੱਡੀ ਚਲਾਕ ਬਣੀ ਫਿਰਦੀ ਆ। ਇਹਦੇ ਇਰਾਦੇ ਹੀ ਵੀ ਇਹਨਾਂ ਨੂੰ ਮੈਂ ਸਦਾਈ ਬਣਾ ਸਕਦੀ ਆ। ਕਿੰਨਾ ਕੁ ਚਿਰ ਤੁਹਾਨੂੰ ਸਦਾਈ ਬਣਾਉਣਾ ਵਾ? ਰੱਬ ਵੀ ਵੇਂਦਾ ਹੀ ਆ, ਰੱਬ ਨੂੰ ਵੀ ਪਤਾ ਵਾ ਵੀ ਇਹਨਾਂ ਨਾਲ ਧੱਕੇ ਹੋਣ ਡਏ ਆ। ਖਨੀ ਰੱਬ ਨੇ ਵੀ ਐਰਕਾ ਮੇਰਾ ਹੀ ਸਾਥ ਦਿੱਤਾ, ਜਿਹੜਾ ਉਹ ਮੇਰੇ ਮੁੰਡੇ ਦਾ ਦਿਮਾਗ ਕੰਮ ਕਰ ਗਿਆ ਐਨ ਟਾਈਮ ਤੇ। ਸਿਆਣੇ ਆਂਦੇ ਆ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਵੀ ਆ ਹੀ ਜਾਂਦਾ ਹੁੰਦਾ। ਉਹ ਗੱਲ ਸਾਡੇ ਨਾਲ ਹੋਈ ਅੱਜ, ਤੇ ਇਹਨੂੰ ਕਿੱਦਾਂ ਪਤਾ ਲੱਗੂਗਾ ਕਿ ਕਿਹਦੇ ਨਾਲ ਵਾਹ ਪਿਆ। ਮੈਂ ਤੇ ਬਸ ਨਾ ਹੁਣ ਨਾ ਵਿਪਨ ਦੇ ਆਉਣ ਦਾ ਇੰਤਜ਼ਾਰ ਕਰਨ ਡਈ ਆ, ਕਦੋਂ ਵਿਪਨ ਆਵੇ ਤੇ ਕਦੋਂ ਇਹਦਾ ਚਿੱਠਾ ਖੋਲੀਏ ਅਸੀਂ ਸਾਰਾ ਹੀ।
ਵੇ ਮੇਰੀ ਗੱਲ ਸੁਣ, ਆ ਦਗੜ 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 ਦੌੜੀ ਆਉਣਾ ਵਾ, ਥੱਲੇ ਵੇਖ ਲਾ ਹਾਂ, ਇੰਨੀਆਂ ਚੀਜ਼ਾਂ ਪਈਆਂ ਵਾ ਰਾਹ 'ਚ, ਕਿਤੇ ਠੇਡਾ ਲੱਗ ਜੇ ਤੇ ਡੇ ਕੇ ਸੱਤ ਬੂਹਾ ਲਵਾਏਗਾ।
ਉਹ ਕਿਤੇ ਨਹੀਂ ਸੱਟ ਲੱਗਦੀ, ਮੈਂ ਤੇ ਦਿਹਾੜੀ ਦਾ ਦਸ ਹਰੀ ਚੜਨਾ ਹੁੰਦਾ ਵਾ, ਸੱਟ ਤੁਹਾਨੂੰ ਲੱਗਣੀ ਆ।
ਆਹੋ, ਸਾਨੂੰ ਹੀ ਲੱਗਣੀ ਆ ਕਿ ਸੱਟ, ਇਹ ਤਾਂ ਤੁਹਾਡੀ ਸੁੱਖਣਾ ਆ ਸਾਰੇ ਟੱਬਰ ਦੀ ਵੀ ਇਹਦੇ ਸੱਟਾਂ ਲੱਗੇ।
ਉਹ ਮੈਂ ਤੁਹਾਨੂੰ ਥੋੜੀ ਕਿਹਾ, ਮੈਂ ਸਾਰਿਆਂ ਨੂੰ ਕਹਿਣ ਡਿਆ ਵਾ ਵੀ ਜਿੰਨਾ ਜਿੰਨਾ ਦਾ ਭਾਰ ਜ਼ਿਆਦਾ ਵਾ, ਮੇਰਾ ਤੇ ਭਾਰ ਹੀ ਹੈਨੀ ਆ।
ਆਹੋ, ਤੇਰਾ ਕਹਿਣ ਦਾ ਮਤਲਬ ਤੇ ਇਹੋ ਹੀ ਆ ਨਾ, ਸਿੱਧਾ ਸਿੱਧਾ ਤੂੰ ਤੇ ਮੈਨੂੰ ਹੀ ਗੱਲ ਲਾਉਣ ਡਿਆ ਵਾ ਵੀ ਅਸੀਂ ਵੱਧ ਜੂ ਖਾਂਦੇ ਆ, ਹਨਾ?
ਉਹ ਮੈਂ ਤੇ ਇਦਾਂ ਕਿਹਾ ਹੀ ਨਹੀਂ, ਤੁਸੀਂ ਗੁੱਸਾ ਨਾ ਕਰਿਆ ਕਰੋ।
ਗੁੱਸਾ ਕਾਹਦਾ ਕਰਨਾ ਵਾ? ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦਾ ਆ, ਨਿੱਕਾ ਜਿਹਾ ਤੂੰ ਹੈਗਾ ਆ ਤੇ ਗੱਲਾਂ ਵੇਖ ਤੇਰੀਆਂ ਕਿੱਡੀਆਂ ਕਿੱਡੀਆਂ ਵੱਡੀਆਂ ਹੁੰਦੀਆਂ ਵਾ। ਏਦਾਂ ਤੇ ਤੇਰਾ ਪਿਓ ਨੀ ਮੇਰੇ ਨਾਲ ਗੱਲ ਕਰਦਾ ਹੈਗਾ ਜਿੱਦਾਂ ਤੂੰ ਕਰਦਾ ਵਾ।
ਉਹ ਮੈਂ ਕੀ ਆਖਿਆ ਵਾ, ਨਾਲੇ ਪੌੜੀਆਂ ਦਾ ਕਿਹੜਾ ਕੋਈ ਕੱਸ ਲਿਆ ਵਾ।
ਪੌੜੀਆਂ ਦਾ ਤਾਂ ਨਹੀਂ ਘਸਣਾ ਹੈਗਾ, ਪਰ ਤੇਰੀ ਲੱਤ ਬਾਂਹ ਜ਼ਰੂਰ ਟੁੱਟੂਗੀ ਜਿਹੜੇ ਹਿਸਾਬ ਨਾਲ ਭੱਜਾ ਹੀ ਹੁੰਨਾ ਉੱਤੋਂ, ਨਾ ਤੈਨੂੰ ਕੋਈ ਡੱਕਦਾ ਵਾ ਨਾ ਕੁਛ, ਦਗੜ ਦਗੜ ਦੜੰਗੇ ਹੀ ਲਾਉਂਦਾ ਰਹਿਣਾ ਸਾਰਾ ਦਿਨ। ਇਹੋ ਜਿਹੇ ਕਿਤੇ ਕੋਈ ਕੰਮ ਕਰੇ ਤੇ ਫੇਰ।
ਤੁਹਾਨੂੰ ਬੜੀ ਫਿਕਰ ਆਉਣ ਡਈ ਅੱਜ ਸਾਡੀ।
ਫਿਕਰ ਆਵੇ ਨਾ ਦੱਸ, ਪੈਸੇ ਵੀ ਤੇ ਸਾਡੇ ਹੀ ਲੱਗਣੇ ਆ।
ਉਹ ਚਲੋ ਆਖੋ ਗਲਤੀ ਹੋ ਗਈ ਮੇਰੇ ਕੋ, ਮੈਂ ਨਹੀਂ ਹੁਣ ਜਾਂਦਾ ਕੋਠੇ ਤੇ।
ਆਹੋ ਜਾ ਕੰਮ ਕਰ ਜਾ ਕੇ, ਵਿਹਲਾ ਹੀ ਤੁਰਿਆ ਫਿਰਦਾ ਵਾ, ਕਦੀ ਮੂੰਹ ਚੁੱਕ ਕੇ ਉਧਰ ਨੂੰ ਤੁਰ ਪੈਂਦਾ ਆ, ਕਦੀ ਇੱਧਰ ਨੂੰ ਤੁਰ ਪੈਂਦਾ ਆ। ਜਰਾ ਕੁ ਕਿਸੇ ਬੰਦੇ ਨੇ ਆਵਾਜ਼ ਦਿੱਤੀ ਨਾ, ਉਸੇ ਵੇਲੇ ਇਹਨੇ ਮਗਰ ਮਗਰ ਤੁਰ ਪੈਣਾ ਵਾ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਅੱਜ ਮਾਂ ਪੁੱਤ ਖੁਸ਼ ਬੜੇ ਆ, ਗੱਲ ਕੀ ਆ? ਮੈਨੂੰ ਤੇ ਨਾ ਦਾਲ 'ਚ ਕੁਛ ਕਾਲਾ ਲੱਗਣ ਡਿਆ ਆ।
ਪਰ ਹੁਣ ਮੈਂ ਪਤਾ ਕਿੱਦਾਂ ਲਾਵਾਂ, ਉਹ ਮੈਨੂੰ ਕਿੱਦਾਂ ਪਤਾ ਲੱਗੂਗਾ ਵੀ ਇਹ ਕੀ ਸੋਚਦੇ ਫਿਰਨ ਡੇ ਆ। ਏਦਾਂ ਕਰਦੀ ਆ, ਇਹਨਾਂ ਦਾ ਨਾ ਮਾਂ ਪੁੱਤ ਦਾ ਹੀ ਧਿਆਨ ਰੱਖਣਾ ਪੈਣਾ ਆ। ਜਿਹੜੇ ਹਿਸਾਬ ਨਾਲ ਇਹਨਾਂ ਦੇ ਚਿਹਰੇ ਤੇ ਖੁਸ਼ੀ ਆ ਨਾ, ਮੈਨੂੰ ਲੱਗਦਾ ਪੱਕਾ ਇਹਨਾਂ ਨੇ ਕੋਈ ਕਾਰਾ ਫੇਰ ਕਰਨ ਦੀ ਸੋਚਣ ਡੇ ਆ ਇਹ। ਅੱਗੇ ਤੇ ਇਹਨਾਂ ਨੂੰ ਨਾ ਮਾਂ ਪੁੱਤਾਂ ਨੂੰ ਮੜੀ ਜੀ ਗੱਲ ਕਰੀਦੀ ਸੀ ਨਾ, ਅੱਗੋਂ ਉੱਡ ਕੇ ਖਾਣ ਪੈਂਦੇ ਹੁੰਦੇ ਸੀ ਮੈਨੂੰ, ਪਰ ਅੱਜ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਇਹ ਜੀ ਤੋਂ ਸਿਵਾ ਬੋਲਣ ਹੀ ਨਹੀਂ ਰਹੇ ਹੈਗੇ। ਚੱਲ ਕੋਈ ਨਹੀਂ, ਜੇ ਪੂਜਾ ਨੂੰ ਡਰਾਉਣ ਦੀ ਕੋਸ਼ਿਸ਼ ਕਰਨ ਡੇ ਆ ਨਾ, ਤੇ ਇਹ ਭੁਲੇਖਾ ਜਿਹੜਾ ਨਾ ਆਪਣੇ ਮਨ ਚੋਂ ਕੱਢ ਦੋ ਵੀ ਪੂਜਾ ਨੂੰ ਤੁਸੀਂ ਡਰਾ ਲੋਗੇ। ਪੂਜਾ ਨਹੀਂ ਡਰਦੀ ਆ ਦੁੱਕੀ ਤਿੱਕੀ ਕੋਲੋਂ।
ਆ ਗਿਆ ਵਿਪਨ?
ਹਾਂਜੀ ਮੰਮੀ ਜੀ, ਆ ਗਿਆ ਵਾਂ। ਉਹ ਮੇਰੇ ਲਈ ਨਾ ਪਾਣੀ ਲਿਆ ਦੋ ਘੁੱਟ, ਤੇ ਬੜੀ ਲੱਗੀ ਆ।
ਚੱਲ ਮੈਂ ਲੈ ਕੇ ਆਉਂਦੀ ਆ।
ਇੱਕ ਪਰਦਾ ਬਣ ਗਿਆ ਆ, ਮਗਰੇ ਦੂਜੀਆਂ ਬਾਹਾਂ ਲਾ ਦੇਣੀਆਂ ਮੈਂ, ਝੱਟ ਕੋਟੀ ਤਿਆਰ ਹੋ ਜਾਣੀ ਆ।
ਪੂਜਾ, ਉਹ ਬਾਹਰ ਵਿਪਨ ਆਇਆ ਕੰਮ ਤੋਂ, ਉਹਨੂੰ ਪਾਣੀ ਦੇ ਤੇ ਨਾਲੇ ਚਾਹ ਬਣਾ ਕੇ ਲਿਆ ਉਹਦੇ ਲਈ।
ਬਣਾ ਦਿੰਨੀ ਆ। ਸਾਡੀ ਮੰਮੀ ਦਾ ਵੀ ਕੰਮ ਚੰਗੇ ਹੀ ਓ, ਇਹਨਾਂ ਨੂੰ ਵੀ ਨਾ ਮੈਂ ਹੀ ਬੈਠੀ ਦੇਖਦੀ ਆ। ਬੰਦਾ ਪੁੱਛੇ ਮੇਰੇ ਸੱਟ ਲੱਗੀ ਆ ਤੇ ਘੜੀ ਰੈਸਟ ਕਰਨ ਦੋ ਹਾਂ, ਉਹਨੂੰ ਕਹਿ ਦੋ ਹਾਂ ਨਾ, ਪਰ ਮੈਂ ਜੋ ਹੈਗੀ ਆ। ਆਹ ਚਾਹ ਦਾ ਘੋਟੀ ਹੀ ਬੰਦਾ ਆਪ ਵੀ ਬਣਾ ਹੀ ਸਕਦਾ ਸੀ। ਆਏ ਪੀੜ ਤੇ ਨਾ ਹਜੇ ਵੀ ਥੋੜੀ ਥੋੜੀ ਹੁੰਦੀ ਆ।
ਲੈ ਵਿਪਨ ਆ ਗਿਆ ਵਾ। ਏਦਾਂ ਕਰਦੀ ਆ, ਹੁਣ ਮੈਂ ਕਰਨ ਵੱਲ ਜਾਨੀ ਆ ਤੇ ਕਰਨ ਨੂੰ ਜਾ ਕੇ ਇਹ ਖੁਸ਼ਖਬਰੀ ਦਿੰਨੀ ਆ ਵੀ ਤੇਰਾ ਚਾਚਾ ਆ ਗਿਆ ਈ ਓ, ਤੇ ਉਹਨੂੰ ਵੀਡੀਓ ਵਿਖਾਲ, ਵੇਖੀ ਤੇ ਸਹੀ ਹੁਣ ਇਹਦਾ ਕਿੱਦਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ ਵਾ, ਜਿਹੜੀ ਜ਼ਿਆਦਾ ਮੱਛਰੀ ਫਿਰਦੀ। ਏਦਾਂ ਕਰਦੀ ਆ, ਕਰਨ ਨੂੰ ਵੇਹਨੀ ਆ। ਹਾਏ ਹਾਏ ਕਿੱਥੇ ਆ? ਮੈਨੂੰ ਲੱਗਦਾ ਡੰਗਰਾਂ ਵੱਲ ਹੀ ਬੈਠਾ ਹੋਣਾ ਵਾ।
ਮੰਮੀ, ਤੁਸੀਂ ਪਾਣੀ ਨਹੀਂ ਲਿਆ ਕੇ ਆਏ?
ਪੂਜਾ ਨੂੰ ਕਹਿ ਕੇ ਆਈ ਹੈਗੀ, ਉਹਨੂੰ ਮੈਂ ਨਾਲੇ ਪਾਣੀ ਲੈ ਕੇ ਆ ਵਿਪਨ ਲਈ ਤੇ ਨਾਲੇ ਚਾਹ ਬਣਾ।
ਮੰਮੀ, ਉਹਦੇ ਲੱਤ ਪੀੜ ਹੋਣ ਡਈ ਆ, ਉਹ ਤੁਸੀਂ ਆਪੇ ਲੈ ਆਉਂਦੇ।
ਜੇ ਥੋੜਾ ਬਹੁਤਾ ਉੱਠ ਕੇ ਤੁਰੂ ਫਿਰੂਗੀ, ਜੇ ਉੱਥੇ ਬੈਠੀ ਰਹੀ ਤਾਂ ਬੈਠੀ ਤੇ ਜੋੜ ਜਾਮ ਹੋ ਜਾਣੇ ਆ, ਮੁੜ ਕੇ ਉਹਨੇ ਤੁਰਨੋਂ ਵੀ ਰਹਿ ਜਾਣਾ ਈ ਓ।
ਆਹ ਗੱਲ ਤੇ ਮੰਮੀ ਤੁਹਾਡੀ ਠੀਕ ਆ, ਕੰਮ ਕਾਰ ਕਰਦੇ ਸਹੀ ਦਿੰਦਾ ਬੰਦਾ।
ਆਹੋ, ਮੇਰੇ ਕਰਮਾਂ 'ਚ ਸੁੱਖ ਕਿੱਥੋਂ? ਉਹ ਮੈਂ ਤੇ ਜਿੱਦਣ ਬੈਠੀ ਹਾਂ ਨਾ ਮੰਜੀ ਤੇ, ਮੈਨੂੰ ਤੇ ਉਦਣ ਨਹੀਂ ਸੀ ਕਿਸੇ ਨੇ ਪਾਣੀ ਦਾ ਘੁੱਟ ਫੜਾਇਆ, ਮੈਨੂੰ ਰੈਸਟ ਕਿੱਥੋਂ ਦੇਣੀ ਇਹਨਾਂ ਨੇ? ਇਹ ਤਾਂ ਬਸ ਵੇਂਦੇ ਆ ਕਿ ਕਿੱਥੇ ਬੈਠੀ ਆ, ਇਹਨਾਂ ਕੋ ਕੰਮ ਕਰਾਓ।
ਉਹ ਰੈਸਟ ਹੀ ਕਰਨੀ ਆ ਬਾਅਦ ਤੂੰ, ਫਿਰ ਕੀ ਹੋ ਗਿਆ ਜੇ ਪਾਣੀ ਲਿਆ ਕੇ ਕੁੱਟ ਲਿਆ ਕੇ ਦੇ ਦਿੱਤਾ ਤੇ?
ਸਾਰਾ ਦਿਨ ਮੰਜੇ ਤੇ ਬੈਠੀ ਰਹਿੰਦੀ ਆ ਤੇ ਅਜੇ ਵੀ ਕਹਿੰਦੀ ਮੇਰੇ ਕਰਮਾਂ 'ਚ ਰੈਸਟ ਨਹੀਂ ਗੀ।
ਉਹ ਇਹੋ ਗੱਲ ਆ ਨਾ, ਜਿੰਨਾ ਇਹਨਾਂ ਸੁੱਖ ਮਿਲਿਆ ਨਾ, ਉਹਨਾਂ ਇਹ ਔਖੀ ਹੋ ਗਈ ਹੈ।
ਆਹ ਮੈਂ ਹੀ ਤੁਹਾਨੂੰ ਬੈਠੀ ਦੇਖਣੀ ਆ, ਮੰਮੀ ਨੂੰ ਤੇ ਮੈਂ ਹੀ ਲੱਭਣੀ ਆ ਬਸ ਵੀ ਵਿਹਲੀ ਬੈਠੀ ਆ। ਮੰਮੀ ਕਦੇ ਉਹਦੇ ਵੱਲ ਵੀ ਝਾਤੀ ਮਾਰ ਲਿਆ ਕਰੋ, ਉਹ ਵੀ ਡੰਗਰਾਂ ਦੇ ਦੁਆਲੇ ਉਦਾਂ ਹੀ ਗੇੜੀਆਂ ਕੱਢੀ ਜਾਂਦੀ ਆ, ਉੱਥੇ ਕੋਈ ਕੰਮ ਨਹੀਂ ਕਰਦੀ ਹੈਗੀ।
ਤੇ ਡੰਗਰਾਂ ਦਾ ਸਾਰਾ ਸਾਂਭਦੀ ਤੇ ਹੈਗੀ, ਹੋਰ ਉਹਨੇ ਕਿੱਦਾਂ ਕਰਨਾ? ਧਾਰਾਂ ਉਹ ਕੱਢਦੀ ਆ, ਡੰਗਰਾਂ ਦੇ ਗੋਹਾ ਗੋਹਾ ਉਹ ਚੁੱਕਦੀ ਆ। ਤੈਨੂੰ ਤਾਂ ਹੱਥਾਂ ਨੂੰ ਮਹਿੰਦੀ ਲੱਗੀ, ਤੂੰ ਤਾਂ ਕਦੀ ਹਵੇਲੀ ਜਾ ਕੇ ਵੇਖਿਆ ਨਹੀਂ ਆ।
ਤੇ ਧਾਰਾਂ ਕੱਢਦੀ ਤੇ ਕਿਹੜਾ ਸਾਨ ਕਰਦੀ ਆ, ਨਾਲੇ ਧਾਰਾਂ ਕਿਹੜਾ ਉਹ ਸਾਰਾ ਦਿਨ ਹੀ ਕੱਢਦੀ ਰਹਿੰਦੀ ਆ, ਪੰਦਰਾਂ ਵੀਹਾਂ ਮਿੰਟਾਂ 'ਚ ਤੇ ਗਾਂ ਦੀ ਧਾਰ ਨਿਕਲ ਜਾਂਦੀ ਆ। ਬਹੁਤ ਮੈਂ ਕਹਿੰਨੀ ਉੱਥੇ ਟਾਈਮ ਲੱਗਦਾ ਨਾ ਕਿਤੇ ਧਾਰਾਂ ਕੱਢਣ ਤੇ। ਤੁਸੀਂ ਤੇ ਉਹ ਗੱਲ ਬਸ ਉਹਦੀ ਸਾਈਡ ਹੀ ਲੈਣੀ ਹੁੰਦੀ ਆ, ਉਹਨੂੰ ਹੀ ਤੁਸੀਂ ਚੰਗਿਆ ਕਹਿਣਾ ਹੁੰਦਾ ਆ।
ਵੇ ਮੰਮੀ, ਇਹਦੀ ਜ਼ਬਾਨ ਨੂੰ ਅਜੇ ਵੀ ਚੈਨ ਨਹੀਂ ਹੈਗਾ ਵੇ। ਸੱਟ ਲੱਗੀ ਆ ਤਾਂ ਵੀ ਨਹੀਂ ਅਜੇ ਹਟਣ ਦੀ ਉਹਨੂੰ ਮਿਹਣੇ ਮਾਰਨ ਇਹ।
ਇਹਨੂੰ ਨੀ ਆਉਣਾ। ਨਹੀਂ ਪੂਜਾ, ਜੇ ਤੂੰ ਆਨੀ ਆ ਨਾ ਵੀ ਸਾਰਾ ਦਿਨ ਉਹ ਧਾਰਾਂ ਨਹੀਂ ਕੱਢਦੀ ਰਹਿੰਦੀ, ਜੇ ਧਾਰਾਂ ਨਹੀਂ ਸਾਰਾ ਦਿਨ ਨਹੀਂ ਕੱਢਦੀ ਤੇ ਮੁੜ ਕੇ ਚੌਂਕੇ ਦਾ ਵੀ ਸਾਰਾ ਉਹੋ ਹੀ ਕਰਦੀ ਆਣ ਕੇ। ਤੇਰਾ ਤੇ ਕਿਤੇ ਲਾਗੋਂ ਇੰਨਾ ਸੁੱਖ ਨਹੀਂ ਵੀ ਬੈਠੀ ਬੈਠੀ ਸਬਜ਼ੀ ਕੱਟਦਾ, ਲੱਤ ਤੇ ਸੱਟ ਲੱਗੀ ਆ, ਹੱਥਾਂ ਨੂੰ ਤੇ ਨਹੀਂ ਲੱਗੀ।
ਆ ਵੇਖਿਆ ਜੇ, ਇਹ ਚਾਹੁੰਦੇ ਹੀ ਉਹ ਹੁਣ ਵੀ ਲੱਤ ਨੂੰ ਤੇ ਲੱਗੀ ਲੱਗੀ, ਇਹਦੀਆਂ ਬਾਹਾਂ ਕਿਉਂ ਸਬੂਤੀਆਂ ਦਿਖਣ ਡੀਆਂ ਵਾ, ਇਹਦੀਆਂ ਬਾਹਾਂ ਨੂੰ ਵੀ ਲੱਗਣੀ ਚਾਹੀਦੀ ਸੀ। ਤੁਸੀਂ ਤੇ ਚਾਹੁੰਦੇ ਹੋ ਮੈਨੂੰ ਡੁੱਡੀ ਕਰਕੇ ਬਿਠਾ ਲੈਣਾ, ਇੱਕਦਮ ਮੰਜੀ ਤੇ ਪਾਉਣਾ ਚਾਹੁੰਦੇ ਹੋ, ਠੀਕ ਆ ਨਾ? ਉਹ ਤੇ ਰੱਬ ਮੇਰੇ ਵੱਲ ਆ ਜਿਹੜਾ ਮੈਨੂੰ ਮਾੜਾ ਮੋਟਾ ਤੁਰਨ ਜੋਗਾ ਰਹਿਣ ਤਾਂ ਉਹਨੇ, ਨਹੀਂ ਤੇ ਤੁਹਾਡੇ ਵੱਸ ਹੁੰਦਾ ਨਾ ਤੇ ਤੁਸੀਂ ਮੈਨੂੰ ਕਦੇ ਦਾ ਗੱਡੀ ਚੜਾਤਾ ਹੋਣਾ ਸੀ।
ਉਹ ਜਾ ਪੂਜਾ, ਅਜੇ ਘਰ ਆਇਆ ਹੀ ਆ ਨਾ, ਆਉਂਦਿਆਂ ਕੈਂ ਕੈਂ ਸ਼ੁਰੂ ਕਰਤੀ ਆ। ਉਹ ਬੰਦਾ ਕੋਈ ਚੈਨ ਨਾਲ ਘੜੀ ਬਹਿ ਜੇ।
ਚੱਲ ਤੁਸੀਂ ਇਹਨਾਂ ਗੱਲਾਂ ਨੂੰ ਛੱਡੋ, ਇੱਥੇ ਰੰਡੀ ਰੋਣਾ ਇਹੋ ਚੱਲਦਾ ਰਹਿਣਾ ਵਾ। ਤੁਸੀਂ ਮੈਨੂੰ ਇਹ ਗੱਲ ਦੱਸੋ, ਤੁਹਾਨੂੰ ਅੱਗੇ ਪਹਿਲੀ ਤਰੀਕ ਨੂੰ ਤਨਖਾਹ ਮਿਲ ਜਾਂਦੀ ਹੁੰਦੀ ਸੀ, ਅੱਜ ਪੰਜ ਤਰੀਕ ਹੋ ਗਈ ਆ, ਅਜੇ ਤੱਕ ਕੋਈ ਅਤਾ ਪਤਾ ਹੀ ਨਹੀਂ ਹੈਗਾ।
ਉਹ ਦਫ਼ਤਰੇ ਹਿਸਾਬ ਕਿਤਾਬ ਹੋਣ ਡਿਆ ਵਾ, ਅਜੇ ਟਾਈਮ ਲੱਗਣਾ ਵਾ, ਪੰਜ ਸੱਤ ਦਿਨ ਲੱਗ ਜਾਣੇ ਅਜੇ ਤਨਖਾਹ ਨੂੰ।
ਪੰਜ ਸੱਤ ਦਿਨ ਲੱਗ ਜਾਣੇ ਆ?
ਆਹੋ।
ਤੁਸੀਂ ਤੇ ਬੜਾ ਸੌਖਾ ਜਿਹਾ ਕਹਿਤਾ ਪੰਜ ਸੱਤ ਦਿਨ ਲੱਗ ਜਾਣੇ ਆ। ਉਹ ਘਰ ਤੇ ਰਾਸ਼ਨ ਵੀ ਮੁੱਕਣ ਵਾਲਾ ਹੋਣ ਡਿਆ ਆ। ਇਹਨਾਂ ਨੂੰ ਤੇ ਇੰਨੀ ਗੱਲ ਦਾ ਪਤਾ ਹੀ ਨਹੀਂ ਹੈਗਾ, ਨਾ ਉਹਨੂੰ ਵੱਡੀ ਨੂੰ ਹੁੰਦਾ, ਉਹਨੇ ਜਾਣ ਪੈਰ ਤੇ ਕਹਿਣਾ ਆ ਲਿਆਓ ਰਾਸ਼ਨ ਲਿਆਓ ਮੁੱਕ ਗਿਆ ਜੇ। ਪੈਰ ਤੇ ਬੰਦਾ ਕਿੱਧਰ ਨੂੰ ਜਾਏਗਾ, ਉਹਨੇ ਪਹਿਲਾਂ ਥੋੜਾ ਦੱਸਣਾ ਹੁੰਦਾ ਮਹਾਰਾਣੀ ਨੇ।
ਉਹ ਚੱਲ ਉਹ ਤੇ ਤੇਰੀ ਗੱਲ ਠੀਕ ਹੈ, ਟਾਈਮ ਪਾਸ ਕਰਨਾ ਔਖਾ ਹੁੰਦਾ, ਪਰ ਹੁਣ ਕੀ ਕਰੀਏ, ਟਾਈਮ ਤੇ ਫਿਰ ਕੱਢਣਾ ਪੈਂਦਾ ਜਦੋਂ ਦਾ ਸ- ਜਿੱਦਾਂ ਸਮਾਂ ਪੈ ਜੇ ਬੰਦੇ ਤੇ।
ਵੇਖਿਆ ਵਿਪਨ, ਆਪਣੀ ਗੱਲ ਥੱਲੇ ਆਪੇ ਆ ਗਈ ਉਹ। ਜੇ ਕਿਤੇ ਰਸੋਈ 'ਚ ਵੜੀ ਹੋਵੇ ਤੇ ਇਹਨੂੰ ਪਤਾ ਹੋਵੇ ਨਾ ਵੀ ਸੌਦਾ ਕਿਹੜਾ ਹੈਗਾ ਤੇ ਕਿਹੜਾ ਨਹੀਂ ਹੈਗਾ। ਰਸੋਈ ਵੱਲ ਤੇ ਧਿਆਨ ਨਹੀਂ ਕਰਦੀ, ਮਹਾਰਾਣੀ ਮੰਜੇ ਤੇ ਬਹਿ ਕੇ ਖਾਂਦੀ ਆ।
ਮੰਮੀ ਇਹਨਾਂ ਗੱਲਾਂ ਨੂੰ ਛੱਡੋ, ਮੈਨੂੰ ਨੀ ਕੋਈ ਭਾਗ ਹੈਗਾ ਕਿਸੇ ਨਾਲ ਵੀ, ਭਾਵੇਂ ਲੂਣ ਨਾ ਖਾਓ ਤੇ ਭਾਵੇਂ ਚਾਰ ਨਾ ਖਾਓ, ਪਰ ਵਿਪਨ ਆਹ ਜਿਹੜੀ ਮੇਰੇ ਸੱਟ ਲੱਗੀ ਆ ਨਾ, ਮੈਨੂੰ ਤੇ ਦਵਾਈ ਦਾਰੂ ਟਾਈਮ ਨਾਲ ਚਾਹੀਦਾ ਆ ਨਾ, ਮੇਰੀ ਦਵਾਈ ਮੁੱਕੀ ਆ। ਤੇ ਠੀਕ ਆ, ਭਾਜੀ ਨੂੰ ਕਹੋ ਜਿਹੜੇ ਡੇਅਰੀ ਤੋਂ ਪੈਸੇ ਲੈ ਕੇ ਆਉਣਾ ਆ ਨਾ, ਉਹ ਮੈਨੂੰ ਲਿਆਣ ਕੇ ਦਵੇ, ਮੈਂ ਆਪਣੀ ਦਵਾਈ ਲੈ ਕੇ ਆਉਣੀ ਟਾਈਮ ਨਾਲ। ਇਹਨਾਂ ਨੇ ਤੇ ਮੈਨੂੰ ਦਵਾਈ ਵੱਲੋਂ ਪੁੱਛਣਾ ਵੀ ਨਹੀਂ ਹੈਗਾ।
ਉਹ ਅਜੇ ਰੁਕ ਜਾ ਥੋੜੇ ਦਿਨ, ਕੱਢ ਲੈ ਟਾਈਮ, ਕੋਈ ਗੱਲ ਨਹੀਂ।
ਯਾਰ ਟਾਈਮ ਕਿੱਦਾਂ ਕੱਢਣਾ, ਹੱਦ ਹੋ ਗਈ ਆ ਤੁਹਾਡੇ ਵਾਲੀ ਫੜ ਕੇ। ਮੈਂ ਦਵਾਈ ਲਈ ਪੈਸੇ ਮੰਗਣ ਡਈ ਆ ਤੇ ਤੁਸੀਂ ਕਹਿੰਦੇ ਹੋ ਟਾਈਮ ਕੱਢ ਲਾ। ਇਹ ਕਿਹੜਾ ਕੋਈ ਸ਼ਾਪਿੰਗ ਕਰਨ ਡਈ ਆ ਮੈਂ ਜਿਹੜਾ ਮੈਂ ਟਾਈਮ ਕੱਢ ਲਾਂ ਤੇ ਰਹਿਣ ਦਾ ਕਹਿ ਦਿੰਨੀ ਆ, ਰਹਿਣ ਦਿੰਨੀ ਆ, ਬਾਅਦ ਚ ਲੈ ਲੂੰਗੀ ਚੀਜ਼।
ਬਸ ਠੀਕ ਆ, ਇੱਥੇ ਹੀ ਖੇਡਿਆ ਲੱਗਾ ਰਹੀਂ, ਤੈਨੂੰ ਕੋਈ ਕੰਮ ਵੀ ਹੈਗਾ ਕਿ ਨਹੀਂ ਹੈਗਾ?
ਉਹ ਮੰਮੀ ਕੀ ਕਰਾਂ, ਦੋ ਤੇ ਡੰਗਰ ਆ, ਉਹਨਾਂ ਨੂੰ ਪੱਠੇ ਪਾ ਕੇ ਕੁਤਰ ਕੇ ਉਹ ਵੇਖੋ ਆਏ ਤੇ ਕੱਲ ਦੇ ਪੱਠੇ ਵੀ ਰੱਖ ਲਏ ਮੈਂ।
ਚੱਲ ਠੀਕ ਆ, ਤੇ ਮੇਰੀ ਗੱਲ ਸੁਣ, ਘਰ ਤੇਰਾ ਚਾਚਾ ਆ ਗਿਆ ਈ ਓ, ਤੇ ਏਦਾਂ ਕਰ, ਹਾਂ ਜਿਹੜੀ ਵੀਡੀਓ ਨੀ ਬਣਾਈ ਆਪਣੇ ਚਾਚੇ ਨੂੰ ਵਿਖਾਲ ਤੇ ਇਹਦੀ ਜਰਾ ਕੁ ਸੇਵਾ ਹੋਵੇ।
ਅੱਛਾ, ਆ ਗਿਆ ਚਾਚਾ?
ਹਾਂ।
ਮੰਮੀ ਮੈਂ ਕੀ ਕਰਨਾ ਵਾ, ਮੇਰੀ ਮੰਨੋ ਤੇ ਨਾ ਮੈਂ ਗਾਂਹ ਨਹੀਂ ਹੁੰਦਾ।
ਹਾਂ। ਹਾਂ।
ਅੱਗੇ ਪਿਛਲੇ ਵਾਰੀ ਉਹਨਾਂ ਮੇਰਾ ਇੰਨੀਆਂ ਗੱਲਾਂ 'ਚ ਨਾਂ ਲਾਇਆ ਵਾ, ਫੇਰ ਹੁਣ ਕੋਹ ਨਾ ਕੋ ਕਹਿ ਦੇਣਗੇ।
ਵੇ ਸਦਾਈਆ, ਇਹੋ ਤੇ ਮੌਕਾ ਵਾ ਸਾਹਮਣੇ ਹੋਣ ਦਾ, ਨਾਲੇ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਇਹਦੇ ਝੂਠ ਦਾ ਪਰਦਾ ਫਾਸ ਹੋ ਜਾਊਗਾ। ਜਿਹੜਾ ਤੇਰਾ ਝੂਠਾ ਨਾਂ ਲਾਇਆ ਹੈ ਨਾ ਇਹਨਾਂ ਪੈਸਿਆਂ ਦਾ, ਉਹ ਵੀ ਉਹਨੂੰ ਪਤਾ ਲੱਗ ਜਾਊਗਾ। ਕਿਉਂ ਨੀ ਤੂੰ ਮੰਨਦਾ? ਚੱਲ ਉੱਠ ਖਾਂ, ਆ ਜਾ ਮੇਰੇ ਨਾਲ।
ਮੰਮੀ ਉਹਦਾ ਇੱਕ ਗੱਲ ਕਵਾਂ, ਇੰਨਾ ਮਜ਼ਾ ਨਾ ਮੈਨੂੰ ਉਦਣ ਆਇਆ ਸੀ ਜਿੱਦਣ ਇਹ ਸਕੂਟਰੀ ਸਕੂਟਰੀ ਤੋਂ ਡਿੱਗੀਆਂ ਸੀ ਨਾ ਦੋਵੇਂ ਜਾਣੀਆਂ, ਉਦਣ ਮੈਨੂੰ ਆਇਆ ਸੀ।
ਹਾਂ ਹਾਂ।
ਚੱਲ ਜੋਤੀ ਚਾਚੀ ਦੇ ਤੇ ਨਹੀਂ, ਪੂਜਾ ਤੇ ਮੈਨੂੰ ਜ਼ਿਆਦਾ ਆਇਆ ਸੀ ਚਾਚੀ ਦੇ।
ਉਹ ਜਦੋਂ ਜੋਤੀ ਵੀ ਡਿੱਗੀ ਸੀ ਨਾ, ਹਾਸਾ ਮੈਨੂੰ ਉਦੋਂ ਵੀ ਆਇਆ ਸੀਗਾ, ਇਹ ਚਮਚੀ ਬੜੀ ਉਹਦੀ ਬਣੀ ਸੀ। ਪਰ ਇਹ ਆ ਵੀ ਜਦੋਂ ਇਹ ਡਿੱਗਿਆ ਸੀ ਨਾ, ਮੈਂ ਮਰੂ ਮਰੂ ਨਹੀਂ ਕੀਤਾ, ਹਾਏ ਪੀੜ ਹਾਏ, ਉਦੋਂ ਮੈਂ ਕਰਦੀਆਂ ਤੇ ਕਰਦੀਆਂ ਰਹਿੰਦੇ, ਮੈਂ ਨੀ ਇਹਨਾਂ ਦੀ ਪਰਵਾਹ ਕਰ।
ਉਹਦਾ ਧੰਨ ਮੰਮੀ ਤੁਸੀਂ ਜਿਹੜਾ ਇੰਨਾ ਟਾਈਮ ਕੱਢੀ ਜਾਂਦੇ ਜੇ, ਉਹ ਦਸ ਦਿਨ ਰਹੀ ਤੇ ਮਿੰਟ ਮਿੰਟ ਆਪਣੇ ਘਰ ਭੱਜ ਗਈ।
ਉਹਨੇ ਵਿਚਾਰੀ ਨੇ ਤੇ ਜਾਣਾ ਸੀਗਾ, ਉਹਨੂੰ ਪਤਾ ਸੀ ਵੀ ਇਹਨੇ ਮੇਰਾ ਹੁਣ ਨਾਸੀ ਤੂੰ ਕਰ ਦੇਣਾ। ਚੱਲ ਉੱਠ ਗਾ, ਉਹਦੇ ਸਾਹਮਣੇ ਵਿਖਾਲ ਗਾ, ਆ ਜਾ।
ਉਹ ਚਲੋ।
ਅੱਗੇ ਸ਼ਾਪਿੰਗ ਤੁਸੀਂ ਘੱਟ ਕਰਦੀਆਂ ਈ ਓ, ਆਉਂਦਾ ਜਾਂਦਾ ਭਾਈ ਤੁਸੀਂ ਨੀ ਕੋਈ ਲੰਘਣ ਦਿੰਦੀਆਂ, ਜਿਹੜਾ ਆਵੇ ਉਹਨੂੰ ਖਿਲਾਰ ਕੇ ਬਹਿ ਜਾਂਦੀਆਂ ਈ ਓ। ਮੁੜ ਕੇ ਲਿਆ ਮੰਮੀ ਦੇ ਪੈਸੇ, ਅਸੀਂ ਆਹ ਚੀਜ਼ ਲੈਣੀ ਆ, ਫਿਰ ਮੰਮੀ ਕਿੱਥੋਂ ਕੱਢ ਕੇ ਦਵੇ? ਜੇ ਵਿਪਨ ਦੀ ਤਨਖਾਹ ਆਉਂਦੀ ਆ, ਉਹ ਤੂੰ ਅੰਦਰ ਵਾੜ ਕੇ ਅੰਦਰ ਆਪਣੇ ਪਰਸ 'ਚ ਰੱਖ ਲੈਨੀ ਆ ਠੱਪ ਕਰਕੇ, ਉਹ ਨੀ ਕਿਤੇ ਮੈਨੂੰ ਸੋਹਾ ਲੱਗਣ ਦਿੰਦੀ। ਨਾਲੇ ਸਾਨੂੰ ਪਤਾ ਵਾ ਸੌਦਾ ਵੀ ਤੂੰ ਕਿੱਦਾਂ ਰੋਂਦੀ ਕਰਲਾਉਂਦੀ ਲਿਆਉਣੀ ਆ, ਸਾਰਾ ਘਰ ਤੂੰ ਚੁੱਕਣੇ ਲਿਆ ਹੁੰਦਾ ਵਾ।
ਨਹੀਂ, ਸੌਦਾ ਕਿਹੜਾ ਥੋੜਾ ਆਉਂਦਾ ਵਾ ਜਿਹੜਾ ਇੰਨੀ ਕੁ ਲਿਫਾਫੀ ਚ ਪਾ ਕੇ ਆ ਜਾਣਾ ਵਾ? ਸੌਦਾ ਵੀ ਐਡਾ ਤਗੜਾ ਬੋਰਾ ਭਰ ਕੇ ਆਉਂਦਾ ਆ, ਠੀਕ ਆ ਨਾ? ਖਾਣ ਨੂੰ ਤੇ ਆ ਸਾਰੇ ਸ਼ੇਰ ਬੈਠੇ ਹੁੰਦੇ ਆ, ਕਮਾਈ ਤੇ ਉਹ ਕਰਦਾ ਰਹਿੰਦਾ ਕੱਲਾ ਹੀ, ਸੌਦਾ ਵੀ ਅਸੀਂ ਕੱਲੇ ਹੀ ਲਿਆਉਂਦੇ ਆ। ਉਹਨਾਂ ਨੂੰ ਕਹੋ ਹਾਂ ਸੌਦਾ ਸੌਦਾ ਲੈ ਆਇਆ ਕਰੋ, ਤੇ ਆਹ ਜਿਹੜੇ ਤੁਸੀਂ ਸ਼ਾਪਿੰਗਾਂ ਕਰਾ ਦਿੰਦੇ ਹੋ ਨਾ, ਇੱਕ ਇੱਕ ਸੂਟ ਲੈ ਕੇ ਦੇ ਦਿੰਦੇ ਹੋ, ਉਹ ਅਸੀਂ ਲੈ ਲਿਆ ਕਰਾਂਗੇ ਆਪੇ ਹੀ। ਬਾਕੀ ਸੌਦਾ ਉਹਨੂੰ ਕਹੋ ਕਰਿਆ ਕਰੇ ਆਪੇ। ਵੇਖ ਨੀ ਭਲਾ ਮੈਂ ਡੰਗਰਾਂ ਦੀ ਕਮਾਈ ਤੋਂ ਕਿੰਨਾ ਕੁ ਘਰ ਤੋਰ ਲੈਂਦਾ ਆ ਭਲਾ। ਤੁਸੀਂ ਤੇ ਬੜਾ ਢਿੱਲੇ ਜੇ ਮੂੰਹ ਨਾਲ ਕਹਿਤਾ ਆ ਸ਼ਾਪਿੰਗਾਂ ਕਰਦੀਆਂ ਜੇ, ਪਤਾ ਨਹੀਂ ਤੁਸੀਂ ਮੈਨੂੰ ਕਿਹੜੀ ਸ਼ਾਪਿੰਗ ਕਰਾ ਦਿੰਨੇ ਆ। ਇੱਕ ਸੂਟ ਲੈ ਕੇ ਦੇ ਦਿੰਦੇ ਈ ਓ, ਗਰਮੀਆਂ ਨੂੰ ਇੱਕ ਲੈ ਲਓ ਤੇ ਇੱਕ ਸਿਆਲ ਨੂੰ ਲੈ ਲਓ, ਚੱਲ ਜੀ ਸਾਲ ਬੰਨੇ।
ਪੂਜਾ ਇੱਥੇ ਨਾ ਰੌਲਾ ਪਾਈ ਜਾ, ਚਾਹ ਸੜ ਗਈ ਅੰਦਰ, ਚਾਹ ਵੇਖ ਕੇ ਲਿਆ ਕੇ ਦੇ ਉਹਨੂੰ।
ਚੱਲੀ ਆ।
ਨਾ ਮੰਮੀ, ਮੇਰੇ ਆਇਆਂ ਤੇ ਤੁਸੀਂ ਸਾਰੀ ਰੌਣਕ ਹੀ ਮੁਕਾਤੀ ਆ। ਮੈਂ ਤੇ ਆਖਿਆ ਸੀ ਅਸੀਂ ਵੀ ਰੌਣਕ ਮੇਲੇ 'ਚ ਜਾ ਕੇ ਹਿੱਸਾ ਲੈ ਲੈਨੇ ਆ।
ਨੀ ਭੈਣਾ ਰਹਿਣ ਦੇ, ਨੀ ਰਹਿਣ ਦੇ, ਚੁੱਪ ਕੀਤੀ ਰਹੋ ਇੱਥੇ ਹੀ, ਠੀਕ ਆ? ਨਾਲੇ ਤੇਰੇ ਆਇਆ ਨਾ ਰੌਣਕ ਨਹੀਂ ਲੱਗਦੀ ਹੈਗੀ, ਪਤਾ ਨੀ ਤੇਰਾ ਤੇ ਕਿੱਦਾਂ ਦਾ ਮੱਥਾ ਆ, ਆਉਂਦੀ ਕਲੇਸ਼ ਪਾ ਕੇ ਰੱਖ ਦਿੰਨੀ ਆ।
ਚੱਲ ਕੋਈ ਗੱਲ ਨੀ ਪੂਜਾ, ਅੱਜ ਤੇ ਤੂੰ ਜੋ ਮਰਜ਼ੀ ਆਖੀ ਜਾਣਾ, ਮੈਨੂੰ ਤੇਰੀਆਂ ਜਿਹੜੀਆਂ ਗੱਲਾਂ ਵਾ ਨਾ ਉਹ ਘਿਓ ਵਰਗੀਆਂ ਲੱਗਣ ਡਈਆਂ ਵਾ। ਚੱਲ ਕੋਈ ਨੀ ਪੁੱਤ, ਵਿਖਾ ਆ ਫੋਨ ਦੇ ਵਿੱਚ ਜੋ ਕੁਛ ਅਸੀਂ ਰਿਕਾਰਡ ਕੀਤਾ ਵਾ।
ਹੁਣ ਕੀ ਰਿਕਾਰਡ ਕੀਤਾ ਵਾ?
ਆ ਇਹਦਾ ਸਾਰਾ ਕੱ- ਚਿੱਠਾ ਹੀ ਉਹ ਜਿਹੜਾ ਮੰਮੀ ਇਹ ਸਾਡੇ ਨਾਲ ਮਾੜੇ ਚੰਗੇ ਕਰਮ ਕਰਦੀ ਰਹੀ।
ਕੁਛ ਨਹੀਂ ਬਸ ਆ ਵੇਖਿਓ ਮਾੜਾ ਜਿਹਾ।
ਲੈ ਲਿਆ।